वतन पे मिटने वालों का यही बाकी निशान होगा। ਮਾਸਟਰ ਕਰਨੈਲ ਸਿੰਘ ਜੀ ਇਸੜੂ ਸਾਹਿਬ ਜੀ ਦੀ ਇਸ ਉਹਨਾਂ ਨੂੰ ਯਾਦ ਕਰਨ ਆਏ ਔਰ ਸਰਦਾਰ ਭੁਪਿੰਦਰ ਸਿੰਘ ਜੀ ਨੂੰ ਯਾਦ ਕਰਨ ਆਏ ਔਰ ਸ਼ਰਧਾ ਦੇ ਫੁੱਲ ਭੇਟ ਕਰਨ ਆਏ। ਸਾਰੇ ਹੀ ਮੇਰੇ ਸਾਹਮਣੇ ਬੈਠੇ ਸਾਰੀ ਸਾਧ ਸੰਗਤ ਜੀ ਔਰ ਮੰਚ ਤੇ ਬਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਇਲਾਕੇ ਦੀ ਔਰ ਪੂਰੇ ਪੰਜਾਬ ਦੀ ਇੱਕ ਉਹ ਸ਼ਖਸੀਅਤ, ਉਹ ਇਨਸਾਨ ਜਿਨ੍ਹਾਂ ਨੇ ਆਪਦਾ ਜੀਵਨ ਇਮਾਨਦਾਰੀ ਨਾਲ ਔਰ ਆਪਦੇ ਬਾਪ ਦੇ ਕਦਮਾਂ ਤੇ ਚੱਲ ਕੇ ਉਹਨਾਂ ਦੀ ਚਿੱਟੀ ਪੱਗ ਨੂੰ ਕਦੇ ਦਾਗ ਨਹੀਂ ਲੱਗਣ ਦਿੱਤਾ, ਸਰਦਾਰ ਤੇਜ ਪ੍ਰਕਾਸ਼ ਸਿੰਘ ਜੀ, ਸਾਬਕਾ ਮੰਤਰੀ ਪੰਜਾਬ, ਬਹੁਤ ਹੀ ਸਤਿਕਾਰਯੋਗ, ਹੁਣੇ ਹੁਣੇ ਬੋਲ ਕੇ ਗਏ, ਜਿਨ੍ਹਾਂ ਨੇ ਇਸ ਇਲਾਕੇ ਦੀ, ਪਾਰਲੀਮੈਂਟ ਦੇ ਇਸ ਇਲਾਕੇ ਦੀ ਬੜੀ ਬਖੂਬੀ ਦੇ ਨਾਲ ਸੇਵਾ ਕੀਤੀ ਔਰ ਹਮੇਸ਼ਾ ਆਮ ਲੋਕਾਂ ਦੀ ਆਵਾਜ਼ ਬੁਲੰਦ ਕਰਨ ਦੇ ਵਿੱਚ ਤਤਪਰ ਰਹੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ। ਸਰਦਾਰ ਅਮਰ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਵੱਡਾ ਭਰਾ, ਜਿਨ੍ਹਾਂ ਨੂੰ ਅਸੀਂ ਹਮੇਸ਼ਾ ਛੋਟੇ ਹੁੰਦਿਆਂ ਸਰਦਾਰ ਬੇਅੰਤ ਸਿੰਘ ਜੀ ਜਦੋਂ ਕਦੇ ਮੁਕਤਸਰ ਦਾ ਦੌਰਾ ਕਰਦੇ ਸਨ ਜਾਂ ਪੰਜਾਬ ਦੇ ਆਸੇ-ਪਾਸੇ ਖਿੱਤਿਆਂ 'ਚ ਜਾਂਦੇ ਸਨ ਤਾਂ ਉਹਨਾਂ ਨੂੰ ਅਸੀਂ ਵੇਖਿਆ ਕਰਦੇ ਸਨ। ਔਰ ਤੁਹਾਡੇ ਇਸ ਇਲਾਕੇ ਦੀ ਅਗਵਾਈ ਕਰ ਰਹੇ, ਅੱਜ ਇਸ ਕਾਨਫਰੰਸ ਦੀ ਅਗਵਾਈ ਕਰ ਰਹੇ ਸਾਡੇ ਇਸ ਕਾਂਗਰਸ ਕਮੇਟੀ ਦੇ ਆਲ ਇੰਡੀਆ ਦੇ ਸਕੱਤਰ ਸਰਦਾਰ ਗੁਰਕੀਰਤ ਸਿੰਘ ਜੀ ਕੋਟਲੀ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਸੂਬੇ ਦੇ ਜਨਰਲ ਸਕੱਤਰ ਸਰਦਾਰ ਸੰਦੀਪ ਸਿੰਘ ਜੀ ਸੰਧੂ ਸਾਹਿਬ ਦਾਖਾ ਤੋਂ, ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹੇ ਦੇ ਪ੍ਰਧਾਨ, ਮੇਰਾ ਭਰਾ, ਜਿਨ੍ਹਾਂ ਨਾਲ ਅਸੀਂ ਯੂਥ ਕਾਂਗਰਸ ਦੇ ਵਿੱਚ ਅਸੀਂ ਇਕੱਠਿਆਂ ਕੰਮ ਕੀਤਾ ਔਰ ਜਿਹੜੇ ਐਮਐਲਏ ਵੀ ਰਹੇ ਔਰ ਜ਼ਿਲ੍ਹਾ ਕਾਂਗਰਸ ਕਮੇਟੀ ਦੀ ਸੇਵਾ ਨਿਭਾ ਰਹੇ ਨੇ, ਸਰਦਾਰ ਲਖਬੀਰ ਸਿੰਘ ਜੀ ਲੱਖਾ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਬਕਾ ਮੰਤਰੀ ਰਹੇ, ਜਿਨ੍ਹਾਂ ਨੇ ਸਰਦਾਰ ਬੇਅੰਤ ਸਿੰਘ ਜੀ ਦੇ ਨਾਲ ਆਪਦਾ ਜੀਵਨ ਬਤੀਤ ਕੀਤਾ ਔਰ ਬੜੇ ਸਾਦਗੀ ਨਾਲ ਰਹੇ, ਸਾਬਕਾ ਮੰਤਰੀ ਮਲਕੀਤ ਸਿੰਘ ਜੀ ਲਾਖਾ ਸਾਹਿਬ, ਮੇਰਾ ਭਰਾ, ਜਿਨ੍ਹਾਂ ਨੇ ਆਪਣੇ ਪਿਤਾ ਦੇ ਤੋਂ ਸੇਧ ਲੈ ਕੇ ਇਲਾਕੇ ਦੀ ਸੇਵਾ ਕਰ ਰਹੇ ਨੇ, ਚਾਹੇ ਖੰਨੇ ਦੀ ਹੋਵੇ ਤੇ ਚਾਹੇ ਜਿਹੜਾ ਸਮਰਾਲਾ ਤੋਂ ਪਹਿਲਾਂ ਕਿਹੜਾ ਸੀ? ਸਾਹਨੇਵਾਲ ਸਾਹਿਬ, ਤੇ ਹੁਣ ਅੱਜ ਕੱਲ ਖੰਨੇ ਦੀ ਸੇਵਾ ਨਿਭਾ ਰਹੇ ਔਰ ਆਪਦੇ ਵਰਕਰਾਂ ਨੂੰ ਹਮੇਸ਼ਾ ਹਿੱਕ ਨਾਲ ਲਾ ਕੇ ਰੱਖਦੇ ਹੈ, ਸਾਡਾ ਭਰਾ ਰਾਜਾ ਗਿੱਲ ਸਾਹਿਬ, ਹਲਕਾ ਇੰਚਾਰਜ ਸਮਰਾਲਾ, ਔਰ ਬਹੁਤ ਹੀ ਸਤਿਕਾਰਯੋਗ ਪਰਮਜੀਤ ਸਿੰਘ ਜੀ ਕਬੱਡੀ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਲੱਖਾ ਰੌਣੀ ਸਾਹਿਬ ਔਰ ਬਹੁਤ ਸਾਰੇ ਸਾਡੇ ਬਲਾਕਾਂ ਦੇ ਪ੍ਰਧਾਨ ਮੰਚ ਤੇ ਉਪਸਥਿਤ ਨੇ। ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਅਹੁਦੇਦਾਰ, ਬਲਾਕ ਸੰਮਤੀ ਦੇ ਚੇਅਰਮੈਨ, ਸਾਰੇ ਸਾਥੀਗਣ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਯੂਥ ਕਾਂਗਰਸ ਦੇ ਸਾਥੀ ਤੇ ਸਾਡੇ ਕਰਨੈਲ ਸਿੰਘ ਜੀ ਇਸੜੂ ਸਾਹਿਬ ਦਾ ਜਿਹੜਾ ਪਰਿਵਾਰ ਹੈ, ਸਾਡੇ ਮਾਤਾ ਜੀ ਹਰੀ, ਉਹ ਵੀ ਮੰਚ ਤੇ ਬਿਰਾਜਮਾਨ ਨੇ। ਸਾਥੀਓ, ਮੈਂ ਜ਼ਿਆਦਾ ਸਮਾਂ ਤੁਹਾਡਾ ਨਹੀਂ ਲੈਣਾ। ਅੱਜ ਬਹੁਤ ਹੀ ਖੂਬਸੂਰਤ ਦਿਨ ਹੈ ਔਰ ਅਸੀਂ 78ਵਾਂ ਆਜ਼ਾਦੀ ਦਾ ਦਿਵਸ ਮਨਾ ਰਹੇ ਹਾਂ। ਅੱਜ ਮੈਂ ਕਾਂਗਰਸ ਪਾਰਟੀ ਦੇ ਵਿੱਚ ਦੇਸ਼ ਦਾ ਤਿਰੰਗਾ ਝੰਡਾ ਲਹਿਰਾ ਕੇ ਆਇਆ ਹਾਂ ਤੇ ਅੱਜ ਮੈਨੂੰ ਫਖਰ ਮਹਿਸੂਸ ਹੋ ਰਿਹਾ ਕਿ ਦੂਜਾ ਜਿਹੜਾ ਪ੍ਰੋਗਰਾਮ ਹੈ, ਮੈਂ ਉਸ ਸ਼ਹੀਦ ਦੇ ਬਾਰੇ ਆਪਦੇ ਇੱਥੇ ਸਜਦਾ ਕਰਨ ਵਾਸਤੇ ਆਇਆ ਜਿਸ ਨੇ ਗੋਆ ਦੀ ਧਰਤੀ ਤੇ ਆ ਕੇ ਜਾ ਕੇ ਆਪਦੀ ਸ਼ਹਾਦਤ ਦਿੱਤੀ ਔਰ ਗੋਆ ਦੀ ਆਜ਼ਾਦੀ ਦੇ ਵਿੱਚ ਆਪਦਾ ਵੱਡਾ ਯੋਗਦਾਨ ਪਾਇਆ। ਔਰ ਠੀਕ ਕਿਹਾ ਹੈ ਸਰਦਾਰ ਅਮਰ ਸਿੰਘ ਜੀ ਹੋਰਾਂ ਨੇ ਕਿ ਜਦੋਂ ਪੰਜਾਬੀ ਵੇਖਦਾ ਹੈ ਕਿ ਗੋਆ ਦੇ ਉਸ ਸਥਾਨ ਤੇ ਕਰਨੈਲ ਸਿੰਘ ਜੀ ਇਸੜੂ ਸਾਹਿਬ ਦਾ ਨਾਮ ਲਿਖਿਆ ਹੋਇਆ ਹੈ ਤੇ ਛਾਤੀ ਤੁਹਾਡੀ ਗੌਰਵ ਦੇ ਨਾਲ ਚੌੜੀ ਹੋ ਜਾਂਦੀ ਹੈ। ਔਰ ਮੈਂ ਇਹ ਮਹਿਸੂਸ ਕਰਦਾ ਕਿ ਪੰਜਾਬ ਦੇ ਲੋਕ ਸੂਰਬੀਰ ਯੋਧੇ, ਵੱਖਰੀ ਕੌਮ ਹੈ। ਬੇਸ਼ੱਕ ਅਸੀਂ ਹਿੰਦੁਸਤਾਨ ਦਾ ਅੰਗ ਹਾਂ, ਹਿੰਦੁਸਤਾਨ ਦਾ ਹਿੱਸਾ ਹੈ। ਮੈਨੂੰ ਪਾਰਲੀਮੈਂਟ ਦੇ ਵਿੱਚ ਬੋਲਣ ਦਾ ਮੌਕਾ ਨਹੀਂ ਮਿਲਿਆ, ਕੇਵਲ 5-6 ਮਿੰਟ ਮਿਲੇ ਇੱਕ ਦਿਨ। ਔਰ ਉਸ ਤੋਂ ਬਾਅਦ ਕਿਉਂਕਿ ਜਿਹੜੇ ਸਵਾਲ ਲੱਗਦੇ ਆ ਉਹ ਪਰਚੀ ਨਾਲ ਨਿਕਲਦੇ ਆ ਤੇ ਜ਼ੀਰੋ ਆਵਰ ਦੇ ਵਿੱਚ ਜਿਹੜਾ ਜ਼ੀਰੋ ਕਾਲ ਹੁੰਦਾ ਘੰਟੇ ਦਾ, ਉਹਦੇ ਵਿੱਚ ਵੀ ਪਰਚੀ ਦੇ ਨਾਲ ਡਰਾ ਨਿਕਲਦਾ ਹੈ। ਇਸ ਕਰਕੇ ਮੈਂ ਉਸ ਤੋਂ ਬਾਅਦ ਬੋਲ ਨਹੀਂ ਸਕਿਆ। ਤੇ ਕਾਂਗਰਸ ਪਾਰਟੀ ਨੇ 100 ਜਿਹੜੇ ਐਮਪੀ ਆ ਉਹਨਾਂ ਨੂੰ ਸਾਰਿਆਂ ਨੂੰ 5-5, 7-7 ਮਿੰਟ ਬੋਲਣ ਦਾ ਮੌਕਾ ਦੇਣਾ ਸੀ, ਕਈਆਂ ਨੂੰ ਥੋੜਾ ਜ਼ਿਆਦਾ ਵੀ ਮਿਲਿਆ। ਮਨ ਦੀਆਂ ਮਨ ਵਿੱਚ ਰਹਿ ਗਈਆਂ ਔਰ ਜਿਹੜਾ ਮੈਂ ਬੋਲਿਆ ਉਹ ਮੈਂ ਸਪੀਕਰ ਸਾਹਿਬ ਦੀ ਮਿੰਨਤ ਤੇ ਬੇਨਤੀ ਕਰਕੇ, ਤਰਲਾ ਮੱਛੀ ਕਰਕੇ ਇੱਧਰ ਉੱਧਰ ਆਪਦੇ 2 ਮਿੰਟ ਲਏ, ਜਿੱਥੇ ਮੈਂ ਪੰਜਾਬ ਦੇ ਉਸ ਮਹਾਨ ਸੁਪੁੱਤਰ ਜਿਹਨੇ ਦੁਨੀਆ ਦੇ ਵਿੱਚ ਆਪਣਾ ਨਾਮ ਪੈਦਾ ਕੀਤਾ ਪੰਜਾਬੀ ਦਾ, ਉਹਦੇ ਬਾਰੇ, ਪੰਜਾਬ ਦੀ ਕਿਸਾਨੀ ਬਾਰੇ ਤੇ ਲੁਧਿਆਣੇ ਦੀ ਇੰਡਸਟਰੀ ਬਾਰੇ ਉਹ 5-7 ਮਿੰਟਾਂ ਦੇ ਵਿੱਚ। ਪਰ ਜੋ ਗੈਂਗਸਟਰਾਂ ਦਾ ਪ੍ਰਕੋਪ ਚੱਲ ਰਿਹਾ ਪੰਜਾਬ ਦੇ ਅੰਦਰ, ਉਹਦੇ ਬਾਰੇ ਬੋਲਣ ਦੀ ਕੋਸ਼ਿਸ਼ ਕੀਤੀ। ਲੇਕਿਨ ਸੱਚੇ ਪਾਤਸ਼ਾਹ ਕਿਰਪਾ ਕਰੇ, ਕਦੇ ਬੋਲਣ ਦਾ ਮੌਕਾ ਅਗਰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਕਦੇ 10-15 ਮਿੰਟ ਜਿੱਦੇ ਮਿਲਿਆ ਉਸ ਦਿਨ ਇਹ ਗੱਲ ਜ਼ਰੂਰ ਕਹਾਂਗਾ ਕਿ ਮੈਨੂੰ ਮਾਣ ਹੈ ਸਾਡੇ ਪੰਜਾਬ ਤੇ, ਮੈਂ ਉਸ ਧਰਤੀ ਦਾ ਬਸ਼ਿੰਦਾ ਹਾਂ ਜਿਸ ਧਰਤੀ ਦੇ ਲੋਕਾਂ ਨੇ ਇਸ ਦੇਸ਼ ਦੀ ਆਜ਼ਾਦੀ ਔਰ ਅਖੰਡਤਾ ਦੇ ਵਿੱਚ ਸਭ ਤੋਂ ਵੱਡਾ, ਛੋਟੇ ਸੂਬੇ ਨੇ ਲੇਕਿਨ ਸਭ ਤੋਂ ਵੱਡਾ ਯੋਗਦਾਨ ਪਾਇਆ ਹੈ। ਅੱਜ ਮੈਨੂੰ ਇਸ ਗੱਲ ਦਾ ਵੀ ਮਾਣ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਅੱਜ ਲਾਲ ਕਿਲੇ ਤੇ ਝੰਡਾ ਲਹਿਰਾ ਰਿਹਾ ਹੈ ਔਰ ਸਭ ਤੋਂ ਵੱਡਾ ਯੋਗਦਾਨ ਉਸ ਲਾਲ ਕਿਲੇ ਦੇ ਝੰਡੇ ਲਹਿਰਾਉਣ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਹੈ, ਕਿਉਂਕਿ ਇਹ ਸ਼ਹੀਦ, ਜਦੋਂ ਮੈਂ ਕਰਤਾਰ ਸਿੰਘ ਸਰਾਭਾ ਨੂੰ ਯਾਦ ਕਰਦਾ ਹਾਂ, ਉਦੋਂ ਮੇਰੇ ਲੂੰ ਕੰਡੇ ਖੜੇ ਹੋ ਜਾਂਦੇ। 19 ਸਾਲ ਦਾ ਉਹ ਨੌਜਵਾਨ ਜਦੋਂ ਭਗਤ ਸਿੰਘ ਦੀ ਗੱਲ ਕਰਦਾ ਹੈ ਤੇ ਜਿਹੜਾ ਸਰੀਰ ਦੇ ਵਿੱਚ ਖੂਨ ਦਾ ਦੌਰਾ ਉਹ ਤੇਜ਼ ਹੋ ਜਾਂਦਾ ਹੈ, ਮੇਰੇ ਸਤਿਕਾਰਯੋਗ ਪੰਜਾਬ ਦੇ ਲੋਕੋ। ਤੇ ਜਦੋਂ ਸ਼ਹੀਦ ਊਧਮ ਸਿੰਘ ਦੀ ਗੱਲ ਕਰਦਾ ਹੈ ਕਿ 21 ਸਾਲਾਂ ਬਾਅਦ ਉਸ ਮਾਂ ਦੇ ਪੁੱਤ ਨੇ ਇੰਗਲੈਂਡ ਦੀ ਧਰਤੀ ਤੇ ਜਾ ਕੇ ਕਿਤਾਬ ਦੇ ਵਿੱਚ ਪਿਸਤੌਲ ਰੱਖ ਕੇ ਪੰਜਾਬ ਦੇ ਜਲਿਆਂਵਾਲੇ ਬਾਗ ਦਾ ਬਦਲਾ ਲਿਆ ਹੈ, ਉਦੋਂ ਤਾਂ ਫਿਰ ਕੀ ਪੁੱਛਦੇ ਹੋ, ਐ ਲੱਗਦਾ ਕਿ ਇੱਕ ਵੱਖਰੀ ਕਿਸਮ ਦਾ ਨਸ਼ਾ ਸਰੀਰ ਦੇ ਵਿੱਚ ਆ ਗਿਆ ਹੈ। ਸੋ ਉਹਨਾਂ ਸ਼ਹੀਦਾਂ ਦੀ ਬਦੌਲਤ ਜਿਹੜੇ ਕਾਲੇ ਪਾਣੀ ਗਏ, ਜਿਨ੍ਹਾਂ ਨੇ ਪੈਰਾਂ 'ਚ ਜੰਜੀਰਾਂ ਝੱਲੀਆਂ, ਸਾਨੂੰ ਅੱਜ ਸਾਡਾ ਦੇਸ਼ ਆਜ਼ਾਦ ਕਰਾ ਕੇ ਦਿੱਤਾ ਹੈ। ਤੇ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਆਜ਼ਾਦੀ ਦੇ ਦਿਹਾੜੇ ਤੇ ਬੇਸ਼ੱਕ ਸਾਨੂੰ ਹਜ਼ਾਰਾਂ ਕੰਮ ਨੇ ਹਰ ਵਿਅਕਤੀ ਨੂੰ, ਜਿਸ ਧਰਤੀ ਤੇ ਅਸੀਂ ਪੈਦਾ ਹੋਏ ਹਾਂ, ਜਿਸ ਦੇਸ਼ ਦੇ ਵਿੱਚ ਰਹਿੰਦੇ ਹਾਂ, ਦੇਸ਼ ਤਿਰੰਗੇ ਦੇ ਸ਼ਾਨ ਦੇ ਥੱਲੇ ਅਸੀਂ ਖੜੇ ਹਾਂ, ਸਾਡਾ ਹਰੇਕ ਵਿਅਕਤੀ ਦਾ ਫਰਜ਼ ਬਣਦਾ ਹੈ ਕਿ ਇਸ ਦੇਸ਼ ਦੇ ਪ੍ਰਤੀ ਬੇਸ਼ੱਕ ਅਸੀਂ ਆਪਣੇ ਪਰਿਵਾਰਾਂ ਦੀ ਸੁੱਖ ਮੰਗਦੇ ਹਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਰਿਸ਼ਤੇਦਾਰਾਂ ਦੀ ਮੰਗਦੇ ਹਾਂ, ਅਸੀਂ ਆਪਦੇ ਕੰਮਕਾਰ ਕਰਦੇ ਹਾਂ, ਲੇਕਿਨ ਸਾਡਾ ਹਰੇਕ ਵਿਅਕਤੀ ਦਾ ਫਰਜ਼ ਬਣਦਾ ਹੈ ਕਿ ਅਸੀਂ ਸਾਰੇ ਤਕੜੇ ਹੋ ਕੇ ਦੇਸ਼ ਸੇਵਾ ਦੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਈਏ, ਚਾਹੇ ਉਹ ਥੋੜਾ ਹੋਵੇ ਤੇ ਚਾਹੇ ਉਹ ਵੱਡਾ ਹੋਵੇ, ਕਿਉਂਕਿ ਇਸ ਦੁਨੀਆ ਤੋਂ ਚਲੇ ਸਭ ਨੇ ਜਾਣਾ ਹੈ। ਔਰ ਜਿਹੜੇ ਲੋਕ ਕੌਮਾਂ ਦੇ ਵਾਸਤੇ ਔਰ ਦੇਸ਼ ਦੇ ਵਾਸਤੇ ਕੁਝ ਨਾ ਕੁਝ ਤਿਆਗ ਕਰਦੇ ਨੇ, ਬਲੀਦਾਨ ਕਰਦੇ ਨੇ, ਉਹਨਾਂ ਨੂੰ ਹਮੇਸ਼ਾ ਲੋਕ ਯਾਦ ਕਰਦੇ ਨੇ। ਉਸੇ ਤਰ੍ਹਾਂ ਹੀ ਇਹ ਪੰਜਾਬ ਧਰਤੀ ਹੈ, ਮੇਰੇ ਸਤਿਕਾਰਯੋਗ ਭਰਾਓ, ਇਹ ਸੋਨੇ ਦੀ ਚਿੜੀ ਹੋਇਆ ਕਰਦਾ ਸੀ ਪੰਜਾਬ। ਮੈਂ ਕਿਸੇ ਨੂੰ, ਅਸੀਂ ਸਾਰੇ ਜ਼ਿੰਮੇਦਾਰ ਹਾਂ, ਮੈਂ ਕਿਸੇ ਨੂੰ ਕਿਸੇ ਤੇ ਕੋਈ ਇਲਜ਼ਾਮ ਨਾ ਲਾਉਂਦਾ ਹੋਇਆ, ਬਹੁਤ ਸਾਰੀਆਂ ਅਸੀਂ ਆਪਦੀਆਂ ਜ਼ਿੰਮੇਵਾਰੀਆਂ ਜਿਹੜੀਆਂ ਅਸੀਂ ਨਿਭਾ ਸਕਦੇ ਸਾਂ, ਪਤਾ ਨਹੀਂ ਕਿਸ ਮਜਬੂਰੀਆਂ ਕਰਕੇ ਉਹ ਅਸੀਂ ਨਿਭਾ ਨਹੀਂ ਸਕੇ।